ਅਖਾੜੇ ਨੋਟ ਕਿੱਥੇ ਕਿੱਥੇ ਲੱਗਣੇ ਐ, ਕਰੋ ਨੋਟ ਜੀ। ਪਹਿਲਾ ਮਹੀਨਾ 12 ਤਰੀਕ ਕੱਲ੍ਹ ਨੂੰ ਮਾਰਾ ਅਖਾੜਾ ਗੜਹੇੜਾ, ਕਸੁੰਬੜੀ ਕੇ ਲਾਗ, ਕੱਲ੍ਹ ਨੂੰ ਅਖਾੜਾ ਗੜਹੇੜਾ। 13 ਨੂੰ ਡੇਰਾਬੱਸੀ ਕੇ ਲਾਗ ਗੁੱਜਰਾਂ ਖੇੜੀ, ਡੇਰਾਬੱਸੀ ਕੇ ਲਾਗ 13 ਤਰੀਕ ਨੂੰ, ਮਹੀਨਾ ਪਹਿਲੇ ਹੀ। 15 ਤਰੀਕ ਨੂੰ ਪੜੌਂਜੀਆਂ ਵੀਰੋ, ਪਹਿਲਾ ਹੀ ਮਹੀਨਾ ਪੜੌਂਜੀਆਂ 15 ਨੂੰ। 16 ਨੂੰ ਥਾਰੇ ਲਾਗੇ ਅਖਾੜਾ ਆ ਗਿਆ ਵੀਰੋ ਗੜਾਂਗਾ, 16 ਨੂੰ ਗੜਾਂਗਾ। 17 ਨੂੰ ਫੇਰ ਪੜੌਂਜੀਆਂ, 17 ਨੂੰ ਫੇਰ ਪੜੌਂਜੀਆਂ, ਮਹੀਨਾ ਪਹਿਲਾ। 18 ਨੂੰ ਘੋਗਾ, 18 ਨੂੰ ਘੋਗਾ ਮਲਕਪੁਰ ਕੇ ਲਾਗ। 20 ਨੂੰ ਹਰਿਆਣੇ ਕੇ ਵਿੱਚ ਪਿੰਡ ਧਨਾਣਾ, 20 ਨੂੰ ਪਿੰਡ ਧਨਾਣਾ।
24 ਨੂੰ ਭੜੀ।
24 ਨੂੰ ਭੜੀ, ਮਦਾਫਰੇ ਕੇ ਲਾਗ ਭੜੀ 24 ਨੂੰ। 25 ਨੂੰ ਸਰਾਲਾ ਕਲਾਂ, 25 ਨੂੰ ਸਰਾਲਾ ਕਲਾਂ। ਉਹ 26 ਨੂੰ ਥਾਰੇ ਲਾਗੇ ਫੇਰ ਆ ਗਿਆ ਵੀਰੋ ਸੈਂਪਲੀ ਸਾਹਿਬ, ਮਹੀਨਾ ਪਹਿਲਾ। 26 ਨੂੰ ਸੈਂਪਲੀ ਸਾਹਿਬ। 28 ਨੂੰ ਬੜਾ ਸਮਾਣਾ, 28 ਤਰੀਕ ਨੂੰ ਬੜਾ ਸਮਾਣਾ, ਮਹੀਨਾ ਪਹਿਲਾ, 28 ਨੂੰ ਬੜਾ ਸਮਾਣਾ। ਇਬ ਦੂਸਰੇ ਮਹੀਨੇ ਕੇ ਸੁਣੋ, ਫਰਵਰੀ ਕੇ। ਪਹਿਲੀ ਤਰੀਕ ਨੂੰ ਭਰੌਲੀ ਪਿੰਡ ਅਖਾੜਾ ਲੱਗਣਾ ਜੀ, ਹਰਿਆਣੇ ਕੇ ਵਿੱਚ ਰੈਪਰ ਰਾਣੀ ਏਰੀਆ, ਭਰੌਲੀ ਠੱਡਿਓ ਕੇ ਲਾਗ। 2 ਨੂੰ ਧਰਮਗੜ੍ਹ, ਜਸਤਨੇ ਕੇ ਲਾਗ, 2 ਨੂੰ ਧਰਮਗੜ੍ਹ। 3 ਨੂੰ ਸਫੀਪੁਰ, ਨਡਿਆਲੀ ਕੇ ਲਾਗ, ਸਫੀਪੁਰ, ਏਅਰਪੋਰਟ ਰੋਡ, ਹਵਾਈ ਅੱਡੇ ਵਾਲੀ ਸਾਈਡ। 3 ਨੂੰ ਸਫੀਪੁਰ। 8 ਨੂੰ ਭਾਂਖਰ, 8 ਨੂੰ ਭਾਂਖਰ, ਬੋਸਰ ਕਲਾਂ ਕੇ ਲਾਗ, ਬੋਸਰ ਕੇ ਲਾਗ। 14 ਨੂੰ ਪਿੰਡ ਧਨਾਸ ਚੰਡੀਗੜ੍ਹ ਕੇ ਵਿੱਚ, 14 ਨੂੰ ਧਨਾਸ।
15 ਨੂੰ ਖੇੜੀ ਪਟਿਆਲਾ ਜੀ।
15 ਤਰੀਕ ਨੂੰ ਰਾਤ ਕਾ ਅਖਾੜਾ, ਮਹੀਨਾ ਦੂਸਰਾ, ਪਟਿਆਲਾ ਖੇੜੀ। ਪਟਿਆਲਾ ਖੇੜੀ ਪਿੰਡ ਹੈ ਵਿੱਚ ਪਟਿਆਲੇ ਖੇੜੀ, ਪਟਿਆਲੇ ਕੇ ਵਿੱਚ ਹੈ ਜੀ। 15 ਨੂੰ ਉੱਥੇ।
20 ਨੂੰ ਮਾਜਰੀ ਜੀ, ਖੰਟ।
20 ਨੂੰ ਮਾਜਰੀ, ਖੰਟ ਮਾਨ ਕੇ ਲਾਗ। ਉਹ 20 ਨੂੰ ਵੀਰੋ ਮਾਜਰੀ।
22 ਨੂੰ ਸਮਾਧਪੁਰ ਜੀ ਬਾਬੇ ਦੀ।
22 ਤਰੀਕ ਨੂੰ ਭਗਤ ਆਸਾਰਾਮ ਕੀ ਸਮਾਧ ਪਰ ਸੋਹਾਣਾ, 22 ਤਰੀਕ ਨੂੰ, ਮਹੀਨਾ ਦੂਸਰਾ।
27 ਨੂੰ ਧੁਰਕੜਾ ਜੀ।
27 ਨੂੰ ਧੁਰਕੜਾ, 27 ਨੂੰ ਧੁਰਕੜਾ। ਇਹ ਵੀਰੋ ਦੂਸਰੇ ਮਹੀਨੇ, ਤੀਸਰੇ ਕੇ ਸੁਣੋ।
ਪਹਿਲੀ ਨੂੰ ਨਿਓਲਕਾ ਜੀ।
ਪਹਿਲੀ ਤਰੀਕ ਨੂੰ ਨਿਓਲਕਾ, ਕੁਰਾਲੀ ਕੇ ਲਾਗ ਪਿੰਡ ਹੈ ਜੀ ਨਿਓਲਕਾ।
3 ਨੂੰ ਮਾਣਕਪੁਰ ਸ਼ਰੀਫ।
3 ਨੂੰ ਮਾਣਕਪੁਰ ਸ਼ਰੀਫ, 3 ਨੂੰ ਮਾਣਕਪੁਰ ਸ਼ਰੀਫ।
8 ਨੂੰ ਮਾਣਕ ਮਾਜਰਾ ਜੀ।
8 ਨੂੰ ਮਾਣਕ ਮਾਜਰਾ, 8 ਨੂੰ ਮਾਣਕ ਮਾਜਰਾ। ਇਹ ਵੀਰੋ ਤੀਏ ਮਹੀਨੇ ਅਖਾੜੇ ਦੱਸ ਰਹੇ ਹਾਂ ਤੁਹਾਨੂੰ।
14 ਨੂੰ ਰਾਏਪੁਰ ਕਲਾਂ ਜੀ।
14 ਨੂੰ ਰਾਏਪੁਰ ਕਲਾਂ, 14 ਨੂੰ ਰਾਏਪੁਰ ਕਲਾਂ।
20 ਨੂੰ ਨਡਿਆਲੀ।
20 ਨੂੰ ਨਡਿਆਲੀ, ਖੈਰੇ ਕੇ ਲਾਗ ਨਡਿਆਲੀ, 20 ਨੂੰ ਨਡਿਆਲੀ।
22 ਨੂੰ ਮਾਣਕਿਆਂ ਜੀ।
22 ਨੂੰ ਮਾਣਕਿਆਂ, ਹਰਿਆਣੇ ਕੇ ਵਿੱਚ ਰਾਮਗੜ੍ਹ ਕੇ ਲਾਗ, 22 ਨੂੰ ਮਾਣਕਿਆਂ, ਮਹੀਨਾ ਤੀਸਰਾ।